ਅੱਜ ਅਕਾਲੀ ਦਲ ਦੇ ਜਿਹੜੇ ਚੀਫ ਸਪੋਕਸਪਰਸਨ ਨੇ, ਨਾਲ ਲੀਗਲ ਵਿੰਗ ਦੇ ਜਿਹੜੇ ਐਡਵਾਈਜ਼ਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਅਰਸ਼ਦੀਪ ਕਲੇਰ ਜੀ ਮੌਜੂਦ ਨੇ। ਇੱਕ ਗੱਲ ਇਹਨਾਂ ਨੇ ਕਹੀ, ਕਹਿੰਦੇ ਕਿ ਚੰਡੀਗੜ੍ਹ ਦੇ ਵਿੱਚ ਇੱਕ ਰਿਜ਼ੋਰਟ ਹੈ, ਉਹਦੇ ਵਿੱਚ ਮੀਤ ਹੇਅਰ ਸਾਹਿਬ ਦਾ ਵਿਆਹ ਹੋਇਆ ਔਰ ਉਹਨਾਂ ਤੇ ਇਲਜ਼ਾਮ ਵੀ ਲਗਾਏ ਗਏ ਨੇ ਕਿ ਉਹਨਾਂ ਤੇ ਜਿਹੜੇ ਗਵਰਨਮੈਂਟ ਗਾਈਡਲਾਈਨਸ ਦੇ ਜਿਹੜਾ ਵਿਰੋਧ ਕਰਨ ਦੇ ਉੱਤੇ ਗੱਲ ਕੀਤੀ ਗਈ ਸੀਗੀ, ਉਹ ਕਿੱਥੇ ਗਏ, ਉਹਦੇ ਅੱਗੇ ਦੇ ਜਵਾਬ ਕਿੱਥੇ ਨੇ? ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਕੀ ਮੁੱਦਾ ਹੈ ਪੂਰਾ, ਕੀ ਕਿਹੜੇ ਇਹ ਰਿਜ਼ੋਰਟ ਦੀ ਤੁਸੀਂ ਗੱਲ ਲੈ ਕੇ ਆਏ ਹੋ ਕਿ ਜਿੱਥੇ ਮੀਤ ਹੇਅਰ ਸਾਹਿਬ ਦਾ ਵਿਆਹ ਹੋਇਆ ਹੈ?
ਦੇਖੋ ਜੀ, ਇੱਕ ਚੰਡੀਗੜ੍ਹ ਦੇ ਨਾਲ ਰਿਜ਼ੋਰਟ ਪੈਂਦਾ ਐਸਏਐਸ ਨਗਰ ਦੇ ਵਿੱਚ, ਫੋਰੈਸਟ ਹਿੱਲ ਰਿਜ਼ੋਰਟ। ਉਹ ਰਿਜ਼ੋਰਟ ਨੂੰ ਪੰਜਾਬ ਸਰਕਾਰ ਨੇ ਪੰਜ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਕ ਨੋਟਿਸ ਇਸ਼ੂ ਕੀਤਾ ਕਿ ਤੁਸੀਂ ਗਵਰਨਮੈਂਟ ਗਾਈਡਲਾਈਨਸ ਨੂੰ ਵਾਇਲੇਟ ਕਰ ਰਹੇ ਹੋ, ਤੁਹਾਡੇ ਕੋਲ ਇਸ ਪ੍ਰਾਪਰਟੀ ਦੀਆਂ ਪਰਮਿਸ਼ਨਸ ਨਹੀਂ ਹੈਗੀਆਂ, ਤੁਸੀਂ ਇਹਦੇ 'ਚ ਜਿਹੜੇ ਆ ਵਿਆਹ ਫੰਕਸ਼ਨ ਕਰਾ ਰਹੇ ਹੋ ਤੁਸੀਂ ਨਹੀਂ ਕਰ ਸਕਦੇ, ਸੋ ਇਹਨੂੰ ਫੌਰਨ ਤੌਰ ਤੇ ਬੰਦ ਕਰ ਸਤੰਬਰ 'ਚ।
ਜੀ ਹੂੰ ਅੱਛਾ।
ਉਹ ਤੋਂ ਬਾਅਦ ਤੇਰਾਂ ਦਾ ਇੱਕ ਹੋਰ ਨੋਟਿਸ ਆਉਂਦਾ, ਤੇਰਾਂ ਅਕਤੂਬਰ ਦਾ, ਕਿ ਜੀ ਅਸੀਂ ਉਹ ਪੇਸ਼ ਹੋ ਗਏ ਫੋਰੈਸਟ ਵਾਲੇ, ਉਹਨਾਂ ਦਾ ਕੋਈ ਜਵਾਬ ਇਹਨਾਂ ਨੇ ਔਨ ਰਿਕਾਰਡ ਲੈ ਲਿਆ ਤੇ ਲੀਗਲ ਓਪੀਨੀਅਨ ਵਾਸਤੇ ਭੇਜਤਾ, ਤੇ ਉਸੇ ਰਿਜ਼ੋਰਟ 'ਚ ਸੱਤ ਨਵੰਬਰ ਨੂੰ ਮੰਤਰੀ ਸਾਹਿਬ ਨੇ ਵਿਆਹ ਕਰਾ ਲਿਆ।
ਹੂੰ ਹੂੰ ਹੂੰ
ਮਤਲਬ ਤੁਸੀਂ ਦੇਖੋ ਵੀ ਅਫੀਸ਼ੀਅਲ ਕਪੈਸਿਟੀ ਦਾ ਮਿਸਯੂਜ਼ ਨਹੀਂ, ਤੁਹਾਡਾ ਡਿਪਾਰਟਮੈਂਟ ਨੋਟਿਸ ਕੱਢ ਰਿਹਾ, ਤੁਸੀਂ ਕਹਿ ਰਹੇ ਹੋ ਕਿ ਤੇਰੇ ਕੋਲ ਗਾਈਡਲਾਈਨਸ ਨੂੰ ਤੂੰ ਵਾਇਲੇਟ ਕਰ ਰਿਹਾ ਗਵਰਨਮੈਂਟ ਨੂੰ, ਉਸੇ ਰਿਜ਼ੋਰਟ 'ਚ ਤੁਸੀਂ ਸੱਤ ਨਵੰਬਰ ਨੂੰ ਵਿਆਹ ਵੀ ਕਰਾ ਲਿਆ।
ਹੂੰ ਹੂੰ
ਹੁਣ ਦੋ ਚੀਜ਼ਾਂ, ਜਾਂ ਤਾਂ ਹੁਣ ਲੋਕਾਂ ਨੂੰ ਆ ਕੇ ਦੱਸੋ ਵੀ ਇਹ ਜਿਹੜਾ ਨੋਟਿਸ ਹੈ ਇਹਦਾ ਕੀ ਸਟੇਟਸ ਹੈ।
ਹੂੰ
ਅਗਰ ਤਾਂ ਇਹ ਨੋਟਿਸ ਅੱਜ ਵੀ ਸਟੈਂਡ ਕਰਦਾ ਹੈ ਤਾਂ ਤੁਸੀਂ ਇੱਕ ਡਿਸਪਿਊਟਡ ਪ੍ਰਾਪਰਟੀ ਦੇ ਵਿੱਚ ਕਿਉਂ ਵਿਆਹ ਕਰਾਇਆ?
ਹੂੰ
ਤੁਸੀਂ ਕਹਿੰਦੇ ਹੋ ਕਿ ਉਹਦੇ ਕੋਲ ਤਾਂ ਰੈਕੁਇਜ਼ਿਟ ਪਰਮਿਸ਼ਨਸ ਹੀ ਹੈ ਨਹੀਂ। ਅਗਰ ਇਹ ਨੋਟਿਸ ਤੁਸੀਂ ਫਾਈਲ ਕਰਤਾ ਉਹਦਾ ਜਵਾਬ ਲੈ ਕੇ, ਤਾਂ ਫਿਰ ਇਹ ਵੀ ਦੱਸਣਾ ਪਊਗਾ ਵੀ ਫਿਰ ਕੱਲਾ ਵਿਆਹ ਕਰਾਉਣ ਦੇ ਲਈ ਡਰਾਇਆ ਸੀ ਕਿ ਉਹਦੇ ਕੋਲੇ ਪਰਮਿਸ਼ਨਾਂ ਹੈਗੀਆਂ ਸੀ, ਵਿਆਹ ਕਰਾਉਣ ਲਈ ਡਰਾਤਾ, ਮੁੜ ਕੇ ਤੁਸੀਂ ਫਾਈਲ ਕਰਾਤਾ।
ਹੂੰ
ਸੋ ਇਹ ਚੀਜ਼ਾਂ ਲੋਕਾਂ ਨੂੰ ਆ ਕੇ ਦੱਸਣੀਆਂ ਪੈਣਗੀਆਂ। ਇਹ ਬਹੁਤ ਇੱਕ ਸੀਰੀਅਸ ਮਿਸਯੂਜ਼ ਹੈ ਇੱਕ ਮੰਤਰੀ ਦਾ।
ਕੀ ਤੁਸੀਂ ਇਹਦੇ ਉੱਤੇ ਅੱਗੇ ਦੀ ਪੜਤਾਲ ਕੀਤੀ ਕਿ ਇਹਦੇ ਵਿੱਚ ਕਾਰਨ ਕੀ ਰਿਹਾ ਜਿਸ ਕਰਕੇ ਤੁਸੀਂ ਇਹ ਮੁੱਦਾ ਕੱਢ ਕੇ ਲਿਆਂਦਾ ਬਾਹਰ?
ਨਹੀਂ, ਮੈਂ ਤਾਂ ਸ਼ਰੇਆਮ ਪੁੱਛ ਰਿਹਾ, ਮੈਂ ਤਾਂ ਗਵਰਨਮੈਂਟ ਦੇ ਡਾਕੂਮੈਂਟਸ ਦਿਖਾ ਰਿਹਾ, ਇਹ ਪੋਲਿਊਸ਼ਨ ਡਿਪਾਰਟਮੈਂਟ ਦਾ ਨੋਟਿਸ ਹੈ। ਮੈਂ ਤਾਂ ਬਹੁਤ ਸਪਸ਼ਟ ਸਵਾਲ ਪੁੱਛ ਰਿਹਾ ਕਿ ਅਗਰ ਇੱਕ ਡਿਪਾਰਟਮੈਂਟ ਇੱਕ ਪ੍ਰਾਪਰਟੀ ਨੂੰ ਨੋਟਿਸ ਕੱਢ ਰਿਹਾ ਹੈ, ਗਵਰਨਮੈਂਟ ਗਾਈਡਲਾਈਨਸ ਦੀ ਵਾਇਲੇਸ਼ਨ ਦਾ ਕੱਢ ਰਿਹਾ, ਤੇ ਉਹ ਨੋਟਿਸ ਹਾਲੇ ਤੱਕ ਫਾਈਲ ਨਹੀਂ ਹੋਇਆ ਜਾਂ ਹੁਣ ਫਾਈਲ ਹੋ ਗਿਆ ਹੋਵੇ, ਵਿਆਹ ਤੋਂ ਬਾਅਦ ਹੋ ਗਿਆ ਹੋਵੇ, ਉੱਥੇ ਮੰਤਰੀ ਸਾਹਿਬ ਨੇ ਵਿਆਹ ਕਿਉਂ ਕੀਤਾ?
ਹੂੰ
ਮਤਲਬ ਉਸੇ ਡਿਪਾਰਟਮੈਂਟ ਜਿਹੜਾ ਤੁਹਾਡਾ ਦੋਸ਼ੀ ਹੈ, ਇਹ ਤਾਂ ਫਿਰ ਬਹੁਤ ਸੀਰੀਅਸ ਇੱਕ ਮੰਤਰੀ ਦੇ ਉੱਤੇ ਐਲੀਗੇਸ਼ਨ ਹੈ, ਜਿਹਨੂੰ ਪੰਜਾਬ ਸਰਕਾਰ ਕਹਿ ਰਹੀ ਹੈ ਦੋਸ਼ੀ ਹੈ, ਗਵਰਨਮੈਂਟ ਗਾਈਡਲਾਈਨਸ ਦਾ ਵਾਇਲੇਸ਼ਨ ਕਰ ਰਿਹਾ, ਉੱਥੇ ਤੁਹਾਡੇ ਮੰਤਰੀ ਸਾਹਿਬ ਜੇ ਵਿਆਹ ਕਰ ਰਹੇ ਨੇ, ਬਹੁਤ ਸੀਰੀਅਸ।
ਹੂੰ ਦੂਜੇ ਪਾਸੇ ਚਲੋ ਇਹ ਤਾਂ ਹੋ ਗਿਆ ਇੱਕ ਮੰਤਰੀ ਦੀ ਗੱਲ, ਲੇਕਿਨ ਕੁਝ ਦੇਰ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਇੱਕ ਵੀਡੀਓ ਉਹਨਾਂ ਨੇ ਦਿਖਾਈ ਸੀ, ਉਸ ਤੋਂ ਬਾਅਦ ਉਹਨਾਂ ਨੂੰ ਐਨਡੀਪੀਸੀ ਦੇ ਜਿਹੜਾ ਆ ਉਹ ਸੰਮਨ ਭੇਜਿਆ ਗਿਆ, ਉਹਨਾਂ ਨੂੰ ਪੇਸ਼ੀ ਦੇ ਲਈ ਵੀ ਕਿਹਾ ਗਿਆ। ਉਹਦੇ ਉੱਤੇ ਕੀ ਹੈ, ਕਿਸ ਤਰੀਕੇ ਦੇ ਨਾਲ ਉਹਦੇ ਉੱਤੇ ਅਕਾਲੀ ਦਲ ਸਟੈਂਡ ਲਏਗੀ ਆਪਣਾ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਐਸੇ ਐਨਡੀਪੀਐਸ ਦੇ ਜਿਹੜੇ ਨੋਟਿਸ ਇਹਨਾਂ ਤੋਂ ਨਹੀਂ ਡਰਦਾ। ਇਹ ਪਹਿਲਾਂ ਕਾਂਗਰਸ ਨੇ ਵੀ ਜ਼ੋਰ ਲਾ ਲਿਆ, ਇੱਕ ਮਹੀਨੇ ਦਾ ਡੀਜੀਪੀ ਲਿਆ ਕੇ ਹਨੇਰੀਆਂ ਰਾਤਾਂ ਝੂਠਾ ਪਰਚਾ। ਕੀ ਹੋਇਆ ਸੀ ਜਦੋਂ ਹਾਈ ਕੋਰਟ ਗਏ? ਡਿਵੀਜ਼ਨ ਬੈਂਚ ਨੇ ਕਿਹਾ ਕਿ ਇਸ ਕੇਸ ਦੇ ਵਿੱਚ ਕੋਈ ਸਬੂਤ ਹੀ ਹੈ ਨਹੀਂ ਜਿਹੜਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਉਸ ਨਾਲ ਕਨੈਕਟ ਕਰ ਸਕੇ। ਦੋ ਸਾਲ ਤੋਂ ਸਰਕਾਰ ਉਹ 'ਚ ਚਲਾਨ ਨਹੀਂ ਪੇਸ਼ ਕਰ ਸਕੀ। ਜਿੱਦਣ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਤੀ, ਉਹ bhagwant mann ਸਾਹਿਬ ਦੀ ਬੇਟੀ ਨੂੰ ਇੱਕ ਪਲੇਟਫਾਰਮ ਦਿੱਤਾ ਗੱਲ ਕਰਨ ਦਾ, ਲੋਕਾਂ ਨੂੰ ਮੁਖਾਤਬ ਹੋਣ ਦਾ, ਜੋ ਉਹਨਾਂ ਨੇ ਕਿਹਾ ਸਾਰਿਆਂ ਦੇ ਸਾਹਮਣੇ, ਮੈਂ ਨਹੀਂ ਪੈਣਾ ਚਾਹੁੰਦਾ ਉਸ ਗੱਲ 'ਚ। ਉਸ ਤੋਂ ਅਗਲੇ ਦਿਨ ਹੀ ਨੋਟਿਸ ਕੱਢਤਾ ਕਿ ਆਓ ਜੀ, ਤੁਹਾਡੇ ਤੋਂ ਸਵਾਲ ਜਵਾਬ ਕਰਨਾ। ਸੋ ਇਹ ਪੋਲੀਟੀਕਲੀ ਮੋਟੀਵੇਟਡ ਹੈ। bhagwant mann ਸਾਹਿਬ ਨੂੰ ਲੱਗਦਾ ਕਿ ਜਿੱਦਾਂ ਬਾਕੀ ਪਾਰਟੀਆਂ ਦੇ ਲੀਡਰ ਨੇ ਮੈਂ ਨੋਟਿਸ ਭੇਜ ਕੇ ਡਰਾ ਲਏ, ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਬਿਕਰਮ ਮਜੀਠੀਆ ਸਾਹਿਬ ਨੂੰ ਵੀ ਡਰਾ ਲੂਗਾ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ, ਇਹ ਤੁਹਾਡੀਆਂ ਇਹ ਜਿਹੀਆਂ ਗਿੱਦੜ ਭਬਕੀਆਂ ਤੋਂ ਨਹੀਂ ਡਰਦਾ। ਡਟ ਕੇ ਸਾਹਮਣਾ ਕਰਾਂਗੇ, ਜੋ ਤੁਹਾਡੇ ਤੋਂ ਜ਼ੋਰ ਹੈ ਤੁਸੀਂ ਲਾ ਲਓ, ਅਸੀਂ ਡਟ ਕੇ ਪੰਜਾਬ ਦੇ ਮੁੱਦੇ ਚੱਕਦੇ ਰਵਾਂਗੇ, ਪੰਜਾਬੀਆਂ ਦੀ ਗੱਲ ਕਰਦੇ ਰਵਾਂਗੇ।
ਲੇਕਿਨ ਦੂਜੇ ਪਾਸੇ ਉਹਨਾਂ ਦੇ ਜਿਹੜੇ ਵਾਈਫ ਨੇ ਗਨੀਵ ਕੌਰ ਮਜੀਠੀਆ, ਜਿਹੜੇ ਇਸ ਵਕਤ ਵਿਧਾਇਕ ਵੀ ਨੇ, ਉਹਨਾਂ ਨੂੰ ਵਿਧਾਨ ਸਭਾ ਦਾ ਅਹੁਦਾ ਵੀ ਮਿਲਿਆ, ਉਹਨਾਂ ਨੂੰ ਵੀ ਇੱਕ ਸੰਮਨ ਭੇਜਿਆ ਗਿਆ ਸੀਗਾ ਪੰਜਾਬ ਸਰਕਾਰ ਦੇ।
ਦੇਖੋ, ਹਾਲਾਂਕਿ ਉਹ ਜਿਹੜਾ ਇੱਕ ਚੱਲ ਰਿਹਾ ਸੀ ਕੰਪਲੇਂਟ, ਜਿਹੜੀ ਇੱਕ ਸੋ ਕਾਲਡ ਕੰਪਲੇਂਟ ਹੈ, ਉਹਦੇ 'ਚ ਨਾ ਤਾਂ ਕੋਈ ਨਾਮ ਉਹਨਾਂ ਦਾ ਸਹੀ ਲਿਖਿਆ ਹੋਇਆ, ਨਾ ਕੋਈ ਐਡਰੈਸ ਦਿੱਤਾ ਹੋਇਆ, ਉਹ ਕਿਸੇ ਬੰਦੇ ਨੇ ਸ਼ਰਾਰਤ ਕੀਤੀ। ਨਾ ਕਦੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਘਰ ਉਸ ਕੰਪਲੇਂਟ ਦਾ ਕੋਈ ਨੋਟਿਸ ਆਇਆ, ਅੱਜ ਤੱਕ ਕੋਈ ਕਿਸੇ ਕੋਰਟ ਦਾ ਨੋਟਿਸ ਨਹੀਂ। ਪਰ ਹਾਂ, ਉਹ ਜਿਹੜੀ ਫਰਜ਼ੀ ਕੋਸ਼ਿਸ਼ ਇਹਨਾਂ ਨੇ ਕੀਤੀ, ਉਹਦੇ 'ਚ ਵੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਟੇ ਕਰਤਾ, ਸਾਨੂੰ ਜਾਣ ਦੀ ਵੀ ਲੋੜ ਨਹੀਂ ਪਈ। ਉਹ ਕੰਪਲੇਂਟ, ਉਹ ਜਿਹੜਾ ਫੈਸਲਾ ਸੀ ਨਿਚਲੀ ਕੋਰਟ ਦਾ, ਉਹਨੂੰ ਕੋਰਟ ਨੇ ਮੰਨਿਆ ਕਿ ਥੋੜਾ ਗਲਤ ਹੈ ਔਰ ਉਹਨੂੰ ਸਟੇ ਕਰਤਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ।
ਫਿਰ ਲੀਗਲ ਐਕਟ ਇਹਦੇ ਉੱਤੇ ਜਿਹੜਾ ਹੁਣ ਪੇਸ਼ੀ ਵਾਸਤੇ ਕਿਹਾ ਗਿਆ ਆ ਬਿਕਰਮ ਸਿੰਘ ਮਜੀਠੀਆ ਨੂੰ, ਲੀਗਲੀ ਅਗਰ ਤੁਹਾਡੇ ਨਾਲ ਗੱਲ ਕਰੀਏ ਸੀ, ਲੀਗਲੀ ਹੁਣ ਕੀ ਇਹਦੇ ਉੱਤੇ ਐਕਸ਼ਨ ਤੁਹਾਡੇ ਵੱਲੋਂ ਲਿਆ ਜਾਏਗਾ?
ਨਹੀਂ, ਸਾਨੂੰ ਨੋਟਿਸ ਹੈ ਜੀ ਅਠਾਰਾਂ ਤਰੀਕ ਦਾ, ਜ਼ਰੂਰ ਜਾਵਾਂਗੇ। ਪਰ ਸਰਕਾਰ ਅਗਰ ਇਹ ਸੋਚਦੀ ਹੈ ਵੀ ਇਦਾਂ ਬੁਲਾ ਕੇ ਸਾਨੂੰ ਡਰਾ ਲੂਗੀ, ਡਰਦੇ ਡਰਦੇ ਨਹੀਂ, ਠੋਕ ਕੇ ਜਵਾਬ ਦੇਵਾਂਗੇ।
ਬਿਲਕੁਲ, ਦੇਖੋ ਅਸੀਂ ਗੱਲ ਕੀਤੀ ਜਿਹੜੇ ਅਰਸ਼ਦੀਪ ਕਲੇਰ ਨੇ, ਉਹਨਾਂ ਨਾਲ ਗੱਲ ਕੀਤੀ, ਸਿੱਧੇ ਤੌਰ ਤੇ ਇਹ ਕਿਹਾ, ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਐਨਡੀਪੀਐਸ ਐਕਟ ਦੇ ਵਿੱਚ ਬੁਲਾਇਆ ਗਿਆ, ਸੱਦਾ ਦਿੱਤਾ ਗਿਆ, ਜ਼ਰੂਰ ਪਹੁੰਚਾਂਗੇ। ਔਰ ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਭਾਵੇਂ ਜੋ ਮਰਜ਼ੀ ਹੋ ਜਾਏ, ਅਕਾਲੀ ਦਲ ਨਾ ਡਰੇਗੀ ਨਾ ਦਬੇਗੀ, ਡਟ ਕੇ ਹਰ ਚੀਜ਼ ਦਾ ਸਾਹਮਣਾ ਜਿਹੜਾ ਉਹ ਕੀਤਾ ਜਾਏਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੁਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.